ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਮਨ ਰੇ ਕਹਾਂ ਭਇਓ ਤੈ ਬਉਰਾ, ਅਹਨਿਸ ਔਦ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੋਰਾ। ਕਹਿੰਦੇ ਤੈਨੂੰ ਲੋਭ ਨੇ ਹਲਕਾ ਕਰ ਦਿੱਤਾ, ਕਮਜ਼ੋਰ ਕਰ ਦਿੱਤਾ, ਇਸ ਕਰਕੇ ਰੱਬ ਦੀ ਇਬਾਦਤ ਤੈਨੂੰ ਚੇਤੇ ਨਹੀਂ, ਰੱਬ ਦੀ ਬੰਦਗੀ ਤੈਨੂੰ ਚੇਤੇ ਨਹੀਂ, ਰੱਬ ਦਾ ਨਾਮ ਤੈਨੂੰ ਚੇਤੇ ਨਹੀਂ, ਤੇਰੀ ਉਮਰ ਦਿਨ ਦਿਨ ਘਟਦੀ ਜਾਂਦੀ ਹੈ, ਪਰ ਤੂੰ ਲੋਭ ਦੇ ਵਿੱਚ ਫਸਿਆ ਹੋਇਆ। ਹੁਣ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਆ, ਦਿਨਸ ਚੜੈ ਫਿਰ ਆਥਵੈ ਰੈਣ ਸਵਾਈ ਜਾਏ, ਆਬ ਕਟੈ ਨਰ ਨਾ ਬੁੱਝੈ, ਨਿਤ ਮੂਸਾ ਲਾਜ ਟੁਕਾਏ। ਗੁੜ ਮਿੱਠਾ ਮਾਇਆ ਪਸਰਿਆ, ਮਨ ਮੁਖ ਲਗ ਮਾਖੀ ਪਚੈ ਪਚਾਏ। ਉਦਾਹਰਣ ਧੰਨ ਗੁਰੂ ਰਾਮਦਾਸ ਜੀ ਦਿੰਦੇ ਆ, ਕਹਿੰਦੇ ਲੋਭ ਕੀ ਹੈ? ਆਬ ਕਟੈ ਨਰ ਨਾ ਬੁੱਝੈ। ਸਤਿਗੁਰੂ ਗੁਰੂ ਰਾਮਦਾਸ ਕਹਿੰਦੇ ਇੱਕ ਉਦਾਹਰਣ ਦਿੱਤੀ, ਕਹਿੰਦੇ ਇੱਕ ਬੰਦਾ ਦਰਖਤ ਦੇ ਨਾਲ ਉੱਪਰ ਰੱਸੀ ਬੰਨੀ ਹੋਈ ਹੈ ਤੇ ਉਸ ਰੱਸੀ ਦੇ ਨਾਲ ਹੇਠਾਂ ਖੂਹ ਦੇ ਵਿੱਚ ਲਟਕਿਆ ਹੋਇਆ, ਖੂਹ ਦੇ ਵਿੱਚ ਲਟਕਿਆ ਹੋਇਆ। ਹੁਣ ਖੂਹ ਦੇ ਵਿੱਚ ਪਾਣੀ ਹੈ ਤੇ ਖੂਹ ਦੇ ਅੰਦਰ ਮਗਰਮੱਛ ਹੈ। ਉੱਪਰ ਉਹਦੇ ਇੱਕ ਸ਼ੇਰ ਉਸ ਨੂੰ ਫੜਨ ਦੀ ਤਾਕ ਦੇ ਵਿੱਚ ਬੈਠਾ ਕਿ ਜੇ ਇਹ ਬੰਦਾ ਉੱਪਰ ਚੜ੍ਹ ਕੇ ਆਵੇ ਤੇ ਮੈਂ ਇਹਦਾ ਸ਼ਿਕਾਰ ਕਰਾਂ। ਕਈ ਦਿਨਾਂ ਦਾ ਸ਼ੇਰ ਭੁੱਖਾ ਹੈ, ਪਰ ਕਹਿੰਦੇ ਉਸ ਦਰਖਤ ਦੇ ਉੱਪਰ ਇੱਕ ਮਖਿਆਲ ਲੱਗਿਆ ਹੋਇਆ, ਉਸ ਮਖਿਆਲ ਦੇ ਵਿੱਚੋਂ ਸ਼ਹਿਦ ਚੋ ਚੋ ਕੇ ਉਸ ਬੰਦੇ ਦੇ ਮੁਖ ਦੇ ਵਿੱਚ ਪੈ ਰਿਹਾ। ਹੁਣ ਗੁਰੂ ਰਾਮਦਾਸ ਪਾਤਸ਼ਾਹ ਉਦਾਹਰਣ ਦਿੰਦੇ ਆ, ਅਨ ਦਿਨ ਦਿਨਸ ਚੜੈ ਫਿਰ ਆਥਵੈ ਰੈਣ ਸਵਾਈ ਜਾਏ, ਆਬ ਕਟੈ ਨਰ ਨਾ ਬੁਝੈ, ਨਿਤ ਮੂਸਾ ਲਾਜ ਟੁਕਾਈ। ਜਾਂ ਗੁਰਬਾਣੀ ਦਾ ਇੱਕ ਹੋਰ ਸ਼ਬਦ ਹੈ, ਪਾਤਸ਼ਾਹ ਕਹਿੰਦੇ ਅਨ ਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਏ ਮਿਠਾਈ। ਕਹਿੰਦੇ ਹੁਣ ਉਹਦਾ ਧਿਆਨ ਜਿਹੜਾ ਸੀ ਨਾ ਬੰਦੇ ਦਾ, ਨਾ ਤੇ ਮਗਰਮੱਛ ਵੱਲ ਰਿਹਾ ਕਿ ਜੇ ਮੈਂ ਡਿੱਗ ਗਿਆ ਇਸ ਮਗਰਮੱਛ ਨੇ ਖਾ ਜਾਣਾ, ਨਾ ਇਹ ਖਿਆਲ ਰਿਹਾ ਕਿ ਉੱਪਰ ਸ਼ੇਰ ਮੇਰੀ ਤਾਕ ਦੇ ਵਿੱਚ ਬੈਠਾ ਕਿ ਜੇ ਮੈਂ ਉੱਪਰ ਚੜਾਂਗਾ ਇਹ ਮੈਨੂੰ ਖਾ ਜਾਵੇਗਾ, ਸ਼ਿਕਾਰ ਬਣਾ ਲਵੇਗਾ। ਨਾ ਇਸ ਗੱਲ ਵੱਲ ਧਿਆਨ ਰਿਹਾ ਕਿ ਜਿਹੜੀ ਰੱਸੀ ਦੇ ਨਾਲ ਉਹ ਲਟਕਿਆ ਹੋਇਆ ਹੈ, ਜਿਸ ਨੂੰ ਹੱਥ ਪਾਏ ਹੋਏ ਹੈ, ਉਸ ਨੂੰ ਇੱਕ ਚੂਹਾ, ਇੱਕ ਚਿੱਟਾ ਤੇ ਇੱਕ ਕਾਲਾ ਚੂਹਾ ਕੁਤਰਦਾ ਪਿਆ, ਟੁੱਕਦਾ ਪਿਆ। ਜਦ ਉਸ ਚਿੱਟੇ ਤੇ ਕਾਲੇ ਚੂਹੇ ਨੇ ਇਸ ਰੱਸੀ ਨੂੰ ਕੁਤਰ ਦਿੱਤਾ, ਫਿਰ ਇਹ ਰੱਸੀ ਟੁੱਟ ਜਾਵੇਗੀ ਤੇ ਮੈਂ ਹੇਠਾਂ ਡਿੱਗਾਂਗਾ। ਉਹਦਾ ਧਿਆਨ ਕਿੱਥੇ ਸੀ? ਸਿਰਫ ਉਸ ਸ਼ਹਿਦ ਵੱਲ, ਜਿਹੜਾ ਸ਼ਹਿਦ ਉਸ ਦਰਖਤ ਦੇ ਉੱਪਰੋਂ ਚੋ ਰਿਹਾ ਸੀ ਤੇ ਉਹਦੇ ਮੂੰਹ ਦੇ ਵਿੱਚ ਪੈ ਰਿਹਾ ਸੀ। ਉਸ ਮਿੱਠੇ ਨੇ ਉਹਨੂੰ ਇੰਨਾ ਮਸਤ ਕਰ ਦਿੱਤਾ ਕਿ ਆਪਣੀ ਮੌਤ ਵੀ ਉਸ ਬੰਦੇ ਨੂੰ ਭੁੱਲ ਗਈ। ਇਹ ਵੀ ਚੇਤਾ ਨਹੀਂ ਰਿਹਾ ਕਿ ਉੱਪਰ ਵੀ ਮੌਤ ਹੈ ਤੇ ਹੇਠਾਂ ਵੀ ਮੌਤ ਹੈ। ਹੁਣ ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ, ਦਿਨਸ ਚੜੈ ਫਿਰ ਆਥਵੈ ਰੈਣ ਸਵਾਈ ਜਾਏ, ਆਬ ਕਟੈ ਨਰ ਨਾ ਬੁੱਝੈ, ਨਿਤ ਮੂਸਾ ਲਾਜ ਟੁਕਾਏ। ਹੁਣ ਇਹ ਚਿੱਟਾ ਤੇ ਕਾਲਾ ਚੂਹਾ ਕੀ ਹੈ? ਦਿਨ ਤੇ ਰਾਤ, ਜਿਹੜੇ ਤੇਰੇ ਜੀਵਨ ਰੂਪੀ ਰੱਸੀ ਨੂੰ ਨਿੱਤ ਟੁੱਕਦੇ ਪਏ ਆ। ਇੱਕ ਵਾਰ ਰਾਤ ਟੁੱਕਦੀ ਹੈ ਤੇ ਇੱਕ ਵਾਰ ਦਿਨ ਟੁੱਕਦਾ ਹੈ।
ਤੇ ਵਿਸ਼ੇ ਵਿਕਾਰਾਂ ਰੂਪੀ ਸ਼ੇਰ ਇਸ ਮਨੁੱਖ ਦੇ ਉੱਪਰ ਖੜਾ ਇਸ ਇਸ ਜੀਵਨ ਨੂੰ ਖਾਣ ਵਾਸਤੇ। ਪਰ ਇਸ ਮਨੁੱਖ ਦੇ ਅੰਦਰ ਲੋਭ ਰੂਪੀ ਸ਼ਹਿਦ ਜਿਹੜਾ ਟਪਕ ਰਿਹਾ ਨਾ, ਉਸ ਦੇ ਵਿੱਚ ਇਹ ਇੰਨਾ ਮਸਤ ਹੋ ਚੁੱਕਿਆ, ਪਾਤਸ਼ਾਹ ਕਹਿੰਦੇ ਇਹਨੂੰ ਆਪਣੀ ਮੌਤ ਚੇਤੇ ਨਹੀਂ, ਮੌਤ ਭੁੱਲ ਬੈਠਾ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਨਾ, ਅਹਨਿਸ ਔਧ ਕਟੈ ਨਹੀਂ ਜਾਣੈ ਭਇਓ ਲੋਭ ਸੰਗ ਹੋਰਾ। ਇਸ ਲੋਭ ਨੇ ਮਨੁੱਖ ਨੂੰ ਹਲਕਾ ਕਰ ਦਿੱਤਾ।